ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਗਊ ਨੂੰ ਕਹਿੰਦੇ ਆ ਗਊ ਮਾਤਾ, ਪੀ ਲਿਆ ਦੁੱਧ ਤੇ ਰੱਸਾ ਲਾਹ ਤਾ, ਉਹਦੇ ਡਾਂਗਾਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ।
ਵਾਹ ਜੀ ਵਾਹ।
ਉਹ ਪੁਲਿਸ ਤੋਂ ਡਰਦਾ ਨਹੀਂ ਕੋਈ, ਚੀਜ਼ਾਂ ਮਿਲਣ ਮਿਲਾਵਟ ਖੋਰ ਤੇ ਸਾਨੂੰ ਲੈਣੀਆਂ ਪੈਂਦੀਆਂ ਨੇ।
ਵਾਹ ਜੀ।
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਸ਼ਾਂਤਮਈ ਬੈਠਾ ਤੇ ਚਲਾਈ ਗੋਲੀ, ਇਹ ਸਰਕਾਰ ਐ ਨਹੀਂ ਬੋਲੀ ਤੇ ਗੱਲਾਂ ਕਹਿਣੀਆਂ ਪੈਂਦੀਆਂ ਨੇ। ਸਾਡਾ ਦੇਸ਼ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ।
ਵਾਹ ਜੀ ਵਾਹ।
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਰਹਿੰਦੀ ਨਿੱਤ ਨਹਿਰ ਦੀ ਬੰਦੀ, ਜੱਟ ਨੂੰ ਛੱਡਣੀ ਪੈਂਦੀ ਬੰਬੀ, ਫਸਲਾਂ ਰੁਲਦੀਆਂ ਨੇ ਵਿੱਚ ਮੰਡੀ ਤੇ ਰਾਤਾਂ ਕੱਟਣੀਆਂ ਪੈਂਦੀਆਂ ਨੇ। ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ ਕਹਿੰਦੀਆਂ ਨੇ। ਉਹ ਕੀ ਕਾਂਗਰਸੀ ਕੀ ਅਕਾਲੀ, ਬੇਇੱਜ਼ਤੀ ਸਾਰੀ ਜਗ੍ਹਾ ਖਾਲੀ, ਬੇਇੱਜ਼ਤੀ ਕਿੱਕਰ ਤੇ ਵੀ ਟਾਹਲੀ ਤੇ ਗੱਲਾਂ ਕਹਿਣੀਆਂ ਪੈਂਦੀਆਂ ਨੇ।
ਵਾਹ ਜੀ ਵਾਹ।
ਸਾਡਾ ਦੇਸ਼ ਤਰੱਕੀ ਕਰ ਗਿਆ ਤੇ ਸਰਕਾਰਾਂ
ਕਹਿੰਦੀਆਂ ਨੇ।
ਉਹ ਲਈ ਦਰਬਾਰ ਸਾਹਿਬ ਨਾਲ ਟੱਕਰ, ਉੱਥੇ ਗਏ ਖਾਲਸੇ ਟੱਕਰ, ਵਾਹ। ਫਿਰ ਚੰਗੀ ਖਵਾਈ ਸ਼ੱਕਰ ਤੇ ਗੱਲਾਂ
ਕਹਿਣੀਆਂ ਪੈਂਦੀਆਂ ਨੇ।
ਸਾਡਾ ਦੇਸ਼ ਤੇ ਸਰਕਾਰਾਂ
ਤਰੱਕੀ ਕਰ ਗਿਆ ਕਹਿੰਦੀਆਂ ਨੇ।
ਓਏ ਆਟਾ ਸਸਤਾ ਮਹਿੰਗਾ ਰੇਤਾ, ਮਾਨਾ ਰੱਖ ਲਈਂ ਉਦੋਂ ਚੇਤਾ ਵਾ ਜਦੋਂ ਵੋਟਾਂ ਪੈਂਦੀਆਂ ਨੇ।
ਵਾਹ ਜੀ ਵਾਹ।
ਸਾਡਾ ਦੇਸ਼ ਤਰੱਕੀ ਕਰ ਗਿਆ ਤੇ
ਸਰਕਾਰਾਂ ਕਹਿੰਦੀਆਂ ਨੇ। ਵਾਹ ਜੀ ਵਾਹ, ਵਾਹ ਜੀ ਵਾਹ। ਆਹ ਹੁੰਦੀ ਆ, ਦੇਖੋ, ਹਰ ਇੱਕ ਗੱਲ ਦੇ ਵਿੱਚੋਂ ਬਾਈ ਜੀ, ਇੱਕ ਇੱਕ ਚੀਜ਼ ਦੇ ਵਿੱਚ ਦਮ ਆ ਬਾਈ ਦੀ ਕਲਮ ਦੇ ਵਿੱਚ ਬਾਈ ਜੀ, ਪੂਰਾ ਜੀ ਪੂਰਾ। ਕਿਵੇਂ ਲੱਗਾ ਬਜ਼ੁਰਗੋ?
ਬੜਾ ਸੋਹਣਾ ਲੱਗਾ ਤੇ ਬਾਕੀ ਜਿਵੇਂ ਉਹਨਾਂ ਕਿਹਾ ਨਾ ਵੀ ਜਿਹੜੇ ਘਰੇ ਬੈਠੇ ਆ, ਹਾਂ, ਮਰੀ ਜ਼ਮੀਰ ਵਾਲੇ, ਉਹਨਾਂ ਨੂੰ ਇੱਕ ਤਾਅਨਾ ਮਿਹਣਾ ਏ।
ਤਾਅਨਾ ਜੀ, ਤਾਅਨਾ।
ਤਾਅਨਾ ਏ।
ਬਿਲਕੁਲ ਜੀ।
ਵੀ ਆ ਜਾਓ, ਆ ਜਾਓ।
ਬਿਲਕੁਲ ਜੀ, ਬਿਲਕੁਲ। ਵਾਕਈ ਸਰਕਾਰਾਂ ਨੂੰ ਬਾਈ ਜੀ ਤਾਅਨਾ, ਨਿਕੰਮੀਆਂ ਸਰਕਾਰਾਂ ਨੂੰ। ਤੇ ਬਿਲਕੁਲ ਜੀ, ਯੋਧੇ ਡਟੇ ਖੜ੍ਹੇ ਆ ਇੱਧਰ, ਕਹਿਣਾ ਉੱਡਦੇ ਝੰਡੇ ਤੇ ਕਿਰਪਾ ਮਾਲਕ ਦੀ। ਤੇ ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਤੇ ਚੈਨਲ ਕਰੋ ਸਬਸਕ੍ਰਾਈਬ ਜੀ। ਠੀਕ ਹੈ ਜੀ, ਤੇ ਬਹੁਤ ਵਧੀਆ ਸੋਹਣੀ ਹਰ ਇੱਕ ਗੱਲ ਦੇ ਵਿੱਚੋਂ ਬਾਈ ਜੀ ਦੀ ਕਲਮ ਨੇ ਜੋ ਲਿਖਿਆ ਤੁਹਾਨੂੰ ਸੁਣਾਇਆ ਜੀ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।